ਹਾਂਜੀ, ਦੇਖੋ, ਬਾਦਲ ਸਾਹਿਬ ਦੇ ਅਸੀਂ ਰਿਸਪੈਕਟ ਕਰਦੇ ਹਾਂ ਦਿਲੋਂ, ਦੇਵਤਾ ਇਨਸਾਨ ਸੀ। ਇਸ ਕਰਕੇ ਬਾਦਲ ਸਾਹਿਬ ਦੀ ਫੋਟੋ ਸਾਡੇ ਦਿਲ ਦੇ ਵਿੱਚ ਵੀ ਹੈ, ਓਨਲੀ ਦਫ਼ਤਰ 'ਚ ਨਹੀਂ।
ਮਤਲਬ ਕਹਿੰਦਾ ਗਠਬੰਧਨ ਨਾਲ ਕੋਈ ਲੈਣਾ ਦੇਣਾ ਨਹੀਂਗਾ।
ਵੀ ਗਠਬੰਧਨ ਹੋਵੇ ਨਾ ਹੋਵੇ, ਬਾਦਲ ਸਾਡੇ ਵਾਸਤੇ ਰੱਬ ਸਮਾਨ ਹੈ। ਖਾਲੀ ਦਫ਼ਤਰ 'ਚ ਨਾ ਦੇਖੋ, ਜੇ ਦਿਲ ਦਿਖਾਓਗੇ ਤਾਂ ਦਿਖਾ ਦਿਆਂਗਾ ਬਾਦਲ ਦੀ ਫੋਟੋ।
ਤੁਸੀਂ ਤਾਂ ਬਾਦਲ ਸਾਹਿਬ ਦੇ ਸੁਪੁੱਤਰ ਜੀ ਨਾਲ ਵੀ ਕੰਮ ਕੀਤਾ ਹੈ, ਉਹ ਕਿਸ ਸਮਾਨ ਨੇ ਜੀ?
ਦੇਖੋ, ਗੱਲ ਸੁਣੋ, ਬਾਦਲ ਸਾਹਿਬ ਦੀ ਰੀਸ ਕੋਈ ਨਹੀਂ ਕਰਦਾ। ਬਾਦਲ ਸਾਹਿਬ ਜਿਸ ਤਰ੍ਹਾਂ ਵਿਧਾਨ ਸਭਾ 'ਚ ਗੱਲ ਕਰਦੇ ਸੀ, ਬਾਦਲ ਸਾਹਿਬ ਹਰੇਕ ਨੂੰ ਨਾਲ ਲੈ ਕੇ ਚੱਲਦੇ ਸੀ। ਔਰ ਜਿੰਨਾ ਫਾਜ਼ਿਲਕਾ 'ਚ ਵਿਕਾਸ ਹੋਇਆ, ਜਿਹੜਾ ਬਾਦਲ ਸਾਹਿਬ ਨੇ ਮੇਰਾ ਸਹਿਯੋਗ ਕੀਤਾ, ਦੇਖੋ, ਹਰੇਕ ਗੱਲ ਮੰਨੀ। ਸਵੇਰੇ 6 ਵਜੇ ਵੀ ਚਲੇ ਜਾਂਦੇ ਸੀ, ਪੀਣ ਵਾਲੇ ਪਾਣੀ, ਵਾਟਰ, ਸੀਟੀ ਸਕੈਨ ਮਸ਼ੀਨ, ਜ਼ਿਲ੍ਹਾ ਬਣਾਉਣਾ, ਜਿੰਨੇ ਵੀ ਕੰਮ, ਹਸਪੀਟਲ ਬਣਾਉਣਾ, ਬਾਦਲ ਸਾਹਿਬ ਦੇਖੋ ਮੰਨਦਾ, ਬਾਦਲ ਸਾਹਿਬ ਦੀ ਰੀਸ ਨਹੀਂ ਕਰਦਾ।